ਰਾਈਟ ਕੰਨ ਦਾ ਸੀ ਅਪਰੇਸ਼ਨ, ਗਲਤ ਕਰਤਾ ਇਹਨਾਂ ਨੇ ਲੈਫਟ ਕੰਨ ਦਾ। ਇਹ ਡਾਕਟਰ ਸਾਹਿਬ ਨੂੰ ਜਦੋਂ ਮੈਂ ਕਿਹਾ ਆ, ਡਾਕਟਰ ਸਾਹਿਬ ਉਹ ਕਹਿੰਦੇ ਕਿ ਨਹੀਂ, ਦੂਸਰੇ 'ਚ ਬਿਮਾਰੀ ਸੀ ਜਾ ਰਹੀ ਸੀ। ਮੈਨੂੰ ਇਸ ਬਾਰੇ 'ਚ ਤਾਂ ਇਹਦੇ 'ਚ ਸਾਫ਼-ਸਾਫ਼ ਦਿਖਦਾ ਪਿਆ ਜੀ। ਡਾਕਟਰ ਸਾਹਿਬ ਨਿਸ਼ਾਨੀ ਵੀ ਲਾ ਕੇ ਗਏ ਸੀ ਕਿ ਆਪਾਂ ਰਾਈਟ ਕੰਨ ਦਾ ਅਪਰੇਸ਼ਨ ਕਰਨਾ ਹੈ, ਪਰ ਇਹਨਾਂ ਨੇ ਕੀਤਾ ਲੈਫਟ ਦਾ।
ਆਹ ਦੇਖ ਲਓ ਸਰਕਾਰੀ ਹਸਪਤਾਲ ਦੇ ਡਾਕਟਰਾਂ ਦਾ ਹਾਲ, ਸੱਜੇ ਕੰਨ ਦੀ ਬਜਾਏ ਖੱਬੇ ਕੰਨ ਦਾ ਕਰ ਦਿੱਤਾ ਆਪਰੇਸ਼ਨ ਤੇ ਉੱਪਰ 'ਚ ਹੀ ਲੈ ਲਏ ਮਰੀਜ਼ ਦੇ ਕੋਲੋਂ 10,000 ਰੁਪਏ। ਤੁਹਾਨੂੰ ਦੱਸਦੇ ਕਿ ਤਸਵੀਰਾਂ ਮਲੋਟ ਦੇ ਸਰਕਾਰੀ ਹਸਪਤਾਲ ਦੀਆਂ ਨੇ, ਜਿੱਥੇ ਇੱਕ ਔਰਤ ਮਰੀਜ਼ ਦੇ ਸੱਜੇ ਕੰਨ ਦਾ ਆਪਰੇਸ਼ਨ ਕਰਨਾ ਸੀ, ਲੇਕਿਨ ਡਾਕਟਰਾਂ ਨੇ ਉਸ ਦਾ ਖੱਬੇ ਕੰਨ ਦਾ ਆਪਰੇਸ਼ਨ ਕਰ ਦਿੱਤਾ ਤੇ ਜਿਸ ਸੰਬੰਧੀ ਐਸਐਮਓ ਦੇ ਨਾਲ ਗੱਲਬਾਤ ਕੀਤੀ ਤਾਂ ਡਾਕਟਰ ਨੇ ਮੰਨਿਆ ਕਿ ਉਸ ਤੋਂ ਗਲਤੀ ਹੋ ਗਈ ਹੈ, ਉਸ ਤੋਂ ਗਲਤੀ ਦੇ ਨਾਲ ਉਸ ਦੇ ਦੂਜੇ ਕੰਨ ਦਾ ਆਪਰੇਸ਼ਨ ਹੋ ਗਿਆ। ਆਖਿਰ ਕੀ ਹੈ ਪੂਰਾ ਮਾਮਲਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹਾਂ ਬਈ, ਕੀ ਨਾਂ ਹੈ ਤੇ ਕੀ ਹੋਇਆ ਕੀ ਸੀ?
ਮੇਰਾ ਨਾਮ ਪਰਮਿੰਦਰ ਸਿੰਘ ਹੈ, ਵਾਈਫ ਦਾ ਨਾਮ ਗੁਰਪ੍ਰੀਤ ਕੌਰ ਹੈ, ਜਿਨ੍ਹਾਂ ਦਾ ਆਪਰੇਸ਼ਨ ਹੋਇਆ ਹੈ। ਤੇ ਡਾਕਟਰ ਕੁਸ਼ਲਦੀਪ ਸਿੰਘ ਜਿਨ੍ਹਾਂ ਨੇ ਆਪਰੇਸ਼ਨ ਕੀਤਾ ਹੈ, ਪਿੰਡ ਮੇਰਾ ਸਰਾਵਾ ਹੈ। ਤੇ ਆਪਰੇਸ਼ਨ ਇਹਨਾਂ ਦਾ ਰਾਈਟ ਕੰਨ ਦਾ ਸੀਗਾ, ਆਪਰੇਸ਼ਨ ਗਲਤ ਕਰਤਾ ਇਹਨਾਂ ਨੇ ਲੈਫਟ ਕੰਨ ਦਾ। ਇਹ ਡਾਕਟਰ ਸਾਹਿਬ ਨੂੰ ਜਦੋਂ ਮੈਂ ਕਿਹਾ ਆ, ਡਾਕਟਰ ਸਾਹਿਬ ਉਹ ਕਹਿੰਦੇ ਕਿ ਨਹੀਂ, ਦੂਸਰੇ 'ਚ ਬਿਮਾਰੀ ਸੀ ਜਾ ਰਹੀ ਸੀ। ਮੈਨੂੰ ਇਸ ਬਾਰੇ 'ਚ ਤਾਂ ਇਹਦੇ 'ਚ ਸਾਫ਼-ਸਾਫ਼ ਦਿਖਦਾ ਪਿਆ ਜੀ। ਡਾਕਟਰ ਸਾਹਿਬ ਨਿਸ਼ਾਨੀ ਵੀ ਲਾ ਕੇ ਗਏ ਸੀ ਕਿ ਆਪਾਂ ਰਾਈਟ ਕੰਨ ਦਾ ਆਪਰੇਸ਼ਨ ਕਰਨਾ ਹੈ, ਪਰ ਇਹਨਾਂ ਨੇ ਕੀਤਾ ਲੈਫਟ ਦਾ। ਉਸ ਤੋਂ ਬਾਅਦ ਮੈਂ ਜਦੋਂ ਡਾਕਟਰ ਸਾਹਿਬ ਨੂੰ ਕਿਹਾ ਕਿ ਇਹ ਗਲਤ ਕਿਉਂ ਕੀਤਾ ਆ, ਮੇਰੀ ਕੋਈ ਗੱਲ ਨਹੀਂ ਸੁਣੀ, ਡਾਕਟਰ ਸਾਹਿਬ ਇੱਥੋਂ ਭੱਜ ਗਏ। ਠੀਕ ਹੈ।
ਨਹੀਂ, ਕੀ ਪ੍ਰੋਬਲਮ ਕੀ ਸੀ ਕੰਨ 'ਚ?
ਇਹ ਕੰਨ ਦੀ ਹੱਡੀ ਖਰਾਬ ਹੋ ਗਈ ਸੀ, ਉਹਦੇ ਵਿੱਚ ਰਸੌਲੀ ਬਣ ਗਈ ਸੀ। ਤੇ ਉਹਦੀ ਮੈਨੂੰ ਡਾਕਟਰ ਸਾਹਿਬ ਨੇ ਕਿਹਾ ਇਹ ਹੱਡੀ ਬਦਲਾਂਗੇ ਆਪਾਂ। ਇਹ ਹੱਡੀ ਬਦਲਣੀ ਸੀ। ਜਦੋਂ ਆਪਰੇਸ਼ਨ ਹੋਇਆ ਤਾਂ ਮੈਂ ਪੁੱਛਿਆ ਕਿ ਆਪਾਂ ਇਹ ਗਲਤ ਕਿਉਂ ਆਪਰੇਸ਼ਨ ਹੋ ਗਿਆ? ਕਹਿੰਦੇ ਕਿ ਨਹੀਂ, ਇਹਦੇ 'ਚ ਬਿਮਾਰੀ ਹੈਗੀ ਸੀ। ਤਾਂ ਕਹਿ ਰਿਹਾ ਕਿ ਆਪਾਂ ਹੱਡੀ ਦੂਸਰੇ ਕੰਨ 'ਚ ਪਾਤੀ ਆ, ਲੈਫਟ ਕੰਨ 'ਚ, ਯਾਨੀ ਕਿ ਉਹਦੇ 'ਚ ਬਿਮਾਰੀ ਹੈ ਹੀ ਨਹੀਂ ਸੀ, ਫਿਰ ਹੱਡੀ ਕਾਹਤੋਂ ਪਾਈ? ਮੈਂ ਇਹ ਗੱਲ ਪੁੱਛੀ ਡਾਕਟਰ ਸਾਹਿਬ ਨੂੰ, ਅੱਗੋਂ ਕੋਈ ਜਵਾਬ ਨਹੀਂ ਦਿੱਤਾ ਮੈਨੂੰ। ਤਾਂ ਡਾਕਟਰ ਸਾਹਿਬ ਇੱਥੋਂ ਚਲੇ ਗਏ ਚੁੱਪ ਕਰਕੇ।
ਹੋਰ ਕਿਸੇ ਕੋਈ ਵੱਡੇ ਡਾਕਟਰ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਮੈਂ ਐਸਓਐਮ ਕੋਲ ਵੀ ਗਿਆ ਜੀ। ਇੱਥੇ ਜਾ ਕੇ ਮੈਂ ਉਹਨਾਂ ਨੂੰ ਵੀ ਸ਼ਿਕਾਇਤ ਕੀਤੀ ਆ। ਤਾਂ ਉਸ ਟਾਈਮ ਤੇ ਡਾਕਟਰ ਸਾਹਿਬ ਨੇ ਕੀਤਾ, ਜਦੋਂ ਆਪਰੇਸ਼ਨ ਹੋ ਰਿਹਾ ਸੀ ਉਸ ਤੋਂ ਬਾਹਰ ਨਿਕਲੇ ਡਾਕਟਰ ਸਾਹਿਬ, ਮੈਨੂੰ ਬਾਹਰ ਆ ਕੇ ਸਾਈਡ ਤੇ ਕਰਕੇ ਮੈਨੂੰ ਕਹਿੰਦੇ ਕਿ 10,000 ਰੁਪਇਆ ਦੇ ਦਿਓ ਕਿ ਇਹ ਸਾਡੀ ਫੀਸ ਆ, ਅਸੀਂ ਹੱਡੀ ਨਵੀਂ ਪਾਈ ਆ। ਤਾਂ ਉਹਨਾਂ ਨੇ ਮੇਰੇ ਤੋਂ 10,000 ਰੁਪਇਆ ਜਮ੍ਹਾਂ ਕਰਾਇਆ, ਫਿਰ ਮਰੀਜ਼ ਬਾਹਰ ਕੱਢਿਆ ਆਪਰੇਸ਼ਨ ਤੋਂ। ਤਾਂ ਉਸ ਤੋਂ ਬਾਅਦ ਮੈਂ ਇਹ ਗੱਲ ਜਾ ਕੇ ਐਸਓਐਮ ਨੂੰ ਦੱਸੀ ਹੈ ਕਿ ਇਹਨਾਂ ਨੇ ਇਹ ਕੰਮ ਮੇਰੇ ਨਾਲ ਕੀਤਾ ਹੈ, ਇੱਕ ਆਪਰੇਸ਼ਨ ਗਲਤ ਕੀਤਾ, ਇੱਕ ਮੇਰੇ ਤੋਂ ਪੈਸੇ ਲਏ ਆ। ਤਾਂ ਐਸਐਮਓ ਸਾਹਿਬ ਨੇ ਉਹਨਾਂ ਨੂੰ ਬੁਲਾਇਆ ਡਾਕਟਰ ਸਾਹਿਬ ਨੂੰ, ਉਹਨਾਂ ਨੂੰ ਕਿਹਾ ਕਿ ਆਪਰੇਸ਼ਨ ਗਲਤ ਕਿਉਂ ਕੀਤਾ, ਜਿਹੜੇ ਤੂੰ ਪੈਸੇ ਲਏ ਆ ਤਾਂ ਉਹ ਇਹਨਾਂ ਨੂੰ ਦੇ। ਡਾਕਟਰ ਸਾਹਿਬ ਨੇ ਪੈਸੇ ਐਸਓ ਸਾਹਿਬ ਨੂੰ ਦਿੱਤੇ, ਉਹਨਾਂ ਨੇ ਮੇਰੀ, ਮੈਂ ਲੈ ਨਹੀਂ ਸੀ ਰਿਹਾ, ਮੇਰੇ ਧੱਕੇ ਨਾਲ ਜੇਬ 'ਚ ਪੈਸੇ ਪਾ ਕੇ ਤੇ ਕਹਿੰਦੇ ਵੀ ਕੋਈ ਗੱਲ ਨਹੀਂ। ਫਿਰ ਬਾਹਰ ਆ ਕੇ ਡਾਕਟਰ ਸਾਹਿਬ ਮੈਨੂੰ ਕਹਿੰਦੇ ਵੀ ਆਪਾਂ ਜਿਵੇਂ ਤੂੰ ਕਹਿੰਦਾ ਆਪਾਂ ਉਵੇਂ ਰਾਜੀਨਾਮਾ ਕਰ ਲੈਂਦੇ ਹਾਂ।
ਜਦੋਂ ਪੁੱਛਿਆ ਨਾ ਵੀ ਆਪਰੇਸ਼ਨ ਜੇ ਤੁਹਾਡੇ ਮੁਤਾਬਿਕ ਸਹੀ ਹੈ ਤਾਂ ਫਿਰ ਮੈਨੂੰ ਪੈਸੇ ਕਿਉਂ ਮੋੜ ਰਹੇ ਹੋ ਤੁਸੀਂ?
ਮੈਂ ਇਹ ਗੱਲ ਪੁੱਛੀ ਹੈ ਜੀ ਕਿ ਵੀ ਤੁਸੀਂ ਪੈਸੇ ਪਹਿਲੀ ਗੱਲ ਲੈ ਹੀ ਕਾਹਦੇ ਰਹੇ ਜੀ? ਜੇ ਆਪਰੇਸ਼ਨ ਤੁਸੀਂ ਸਹੀ ਹੈ ਤਾਂ ਦੂਸਰੇ ਨੰਬਰ ਤੇ ਸਰਕਾਰੀ ਹਸਪੀਟਲ 'ਚ ਪੈਸੇ ਕਾਹਦੇ ਲੈ ਰਹੇ ਨੇ? ਇਹ ਗੱਲ ਵੱਡੀ ਇਹਨਾਂ ਨੂੰ ਪੁੱਛਣ ਵਾਲੀ ਆ। ਜਾਂ ਤਾਂ ਤੁਸੀਂ ਪ੍ਰਾਈਵੇਟ ਹਸਪੀਟਲ ਹੋਵੇ, ਆਪ ਪੈਸੇ ਦਈਏ ਜੀ। ਤਾਂ ਇਹਨਾਂ ਨੇ ਮਤਲਬ ਐਸਐਮਓ ਸਾਹਿਬ ਨੇ ਮੈਨੂੰ ਮਤਲਬ ਪੈਸੇ ਮੇਰੇ ਜੇਬ 'ਚ ਪਾਤੇ ਆ ਤੇ ਉਲਟਾ ਮੈਨੂੰ ਬਾਹਰ ਆ ਕੇ ਡਾਕਟਰ ਸਾਹਿਬ ਕਹਿੰਦੇ ਆ ਕਿ ਜੇ ਤੂੰ ਕਹਿੰਦਾ ਆਪਾਂ ਜਿਵੇਂ ਕਹਿੰਦਾ ਆਪਾਂ ਰਾਜੀਨਾਮਾ ਕਰ ਲੈਂਦੇ ਹਾਂ। ਵੀ ਹੁਣ ਵੀ ਕਹਿ ਰਹੇ ਆ ਕਿ ਆਪਾਂ ਰਾਜੀਨਾਮਾ ਕਰ ਲੈਂਦੇ, ਗਲਤੀ ਹੋ ਗਈ। ਇਹ ਮੰਨ ਰਹੇ ਆ ਗਲਤੀ ਹੋ ਗਈ। ਗਲਤੀ ਕਾਹ ਤੋਂ ਹੋਈ ਜੀ? ਛੋਟੀ ਮੋਟੀ ਗਲਤੀ ਨਹੀਂ ਹੋਈ, ਕੰਨ ਪਾੜਤਾ ਜੀ। ਹਾਂਜੀ, ਕੰਨ ਪਾੜਤਾ ਹੈ। ਉਹ ਵੀ ਜਿਹੜਾ ਕੰਨ ਸਹੀ ਹੈ ਉਹਦਾ ਆਪਰੇਸ਼ਨ ਕਰਤਾ, ਜਿਹੜਾ ਖਰਾਬ ਹੈ ਉਹਦਾ ਆਪਰੇਸ਼ਨ ਕੀਤਾ ਹੀ ਨਹੀਂ ਅਜੇ।
ਬਾਂਹ ਦੇ ਉੱਤੇ ਵੀ ਨਿਸ਼ਾਨੀ ਲਾਈ ਹੈ ਵੀ ਇਸ
ਬਾਂਹ ਦੇ ਉੱਤੇ ਨਿਸ਼ਾਨੀ ਲਾਈ ਹੈ, ਤੁਸੀਂ ਦੇਖ ਸਕਦੇ ਹੋ ਕਿ ਚੱਕਰ ਲਗਾਇਆ ਹੈ ਕਿ ਇਸ ਸਾਈਡ ਤੇ ਆਪਾਂ ਕੰਨ ਦਾ ਆਪਰੇਸ਼ਨ ਕਰਨਾ ਹੈ ਤੇ ਦੂਸਰੀ ਸਾਈਡ ਤੇ ਆਪਾਂ ਬੋਤਲ ਲਾਉਣੀ ਹੈ। ਜਿਹੜੀ ਸਾਈਡ ਤੇ ਨਿਸ਼ਾਨੀ ਲਾਈ, ਉਸੇ ਸਾਈਡ ਤੇ ਹੀ ਇਹਨਾਂ ਨੇ ਆਪਰੇਸ਼ਨ ਕਰਤਾ ਜੀ।
ਤੁਸੀਂ ਐਡਮਿਟ ਕਦੋਂ ਹੋਏ ਸੀਗੇ?
ਐਡਮਿਟ ਅਸੀਂ ਅੱਜ ਸਵੇਰ ਹੀ ਹੋਏ ਹਾਂ 9:30 ਵਜੇ।
9:30 ਵਜੇ। ਹੁਣ ਕੀ ਕਹਿ ਰਿਹਾ ਡਾਕਟਰ ਕੋਈ?
ਸਰਕਾਰੀ ਰਿਕਾਰਡ ਦੇਖਣ ਨਹੀਂ ਦੇ ਰਿਹਾ ਜੀ।
ਹੁਣ ਤੁਹਾਨੂੰ ਕੀ ਕਹਿ ਰਿਹਾ ਡਾਕਟਰ ਕੋਈ?
ਹੁਣ ਮੈਨੂੰ ਨਾ ਤਾਂ ਫਾਈਲ ਦਿੰਦੇ ਪਏ ਨੇ, ਮੈਂ ਫਾਈਲ ਮੰਗ ਰਿਹਾ ਕਿ ਮੈਨੂੰ ਫਾਈਲ ਦੇ ਦਿਓ। ਉੱਪਰਲਾ ਸਟਾਫ ਕਹਿ ਰਿਹਾ ਦੂਸਰੇ ਕੋਲ ਜਾਓ, ਦੂਸਰਾ ਕਹਿ ਰਿਹਾ ਦੂਸਰੇ ਕੋਲ ਜਾਓ, ਤੇ ਡਾਕਟਰ ਸਾਹਿਬ ਇੱਥੇ ਆਏ ਨਹੀਂ, ਉਹ ਤੁਰੰਤ ਭੱਜ ਗਏ। ਜਦੋਂ ਮੈਂ ਇਹ ਗੱਲ ਕਹੀ ਸੀ ਕਿ ਤੁਸੀਂ ਗਲਤ ਆਪਰੇਸ਼ਨ ਕੀਤਾ, ਉਹ ਗੱਡੀ ਚੱਕੀ ਭੱਜ ਗਏ। OPD ਇਹਨਾਂ ਨੇ ਤੁਰੰਤ ਬੰਦ ਕਰਤੀ, ਐਸਐਮਓ ਸਾਹਿਬ ਵੀ ਉਸੇ ਵੇਲੇ ਚਲੇ ਗਏ ਆ। ਇਹ ਸਾਰੇ ਇਸ ਟਾਈਮ ਹੀ ਦੇਖ ਸਕਦੇ ਲੋਕ ਲੱਗਾ ਹੋਇਆ ਹੈ। ਤਾਂ ਇਹਨਾਂ ਨੇ ਮੇਰੀ ਉਸ ਤੋਂ ਬਾਅਦ ਕੋਈ ਗੱਲ ਨਹੀਂ ਸੁਣੀ। ਉਸ ਤੋਂ ਆਹ ਜਿਹੜੀ ਬੋਤਲ ਉਦੋਂ ਦੀ ਚੱਲਦੀ ਪਈ ਹੈ, ਕੋਈ ਇੱਥੇ ਨਾ ਨਰਸ ਆਈ ਹੈ ਨਾ ਡਾਕਟਰ ਆਇਆ ਹੈ ਜੀ। ਹੁਣ ਮਰੀਜ਼ ਕਿੱਦੇ ਸਹਾਰੇ ਛੱਡ ਕੇ ਜਾਈਏ?
ਸਰ, ਇੱਕ ਕੱਲ ਜਿਹੜਾ ਪੈਸ਼ੈਂਟ ਦਾ, ਮਰੀਜ਼ ਦਾ ਜਿਹੜਾ ਕੰਨ ਦਾ ਆਪਰੇਸ਼ਨ ਹੋਇਆ ਸੀ, ਉਹ ਕਹਿੰਦੇ ਵੀ ਸਾਡਾ ਦੂਜੇ ਕੰਨ ਦਾ ਕਰਤਾ, ਜਿਹੜਾ ਕੰਨ ਸਹੀ ਸੀਗਾ ਦੂਜੇ ਦਾ ਜਿਹੜਾ ਸਹੀ ਕਰਤਾ ਆਪਰੇਸ਼ਨ।
ਨਹੀਂ ਜੀ, ਬਿਲਕੁਲ ਠੀਕ ਕੰਨ ਦਾ ਕੀਤਾ ਹੈਗਾ ਅਕੋਰਡਿੰਗ ਟੂ the disease. ਜਿਹੜਾ ਕੰਨ ਉਹਦਾ ਘੱਟ ਪਹਿਲਾਂ ਜਿਹਦੇ ਚ ਇਨਫੈਕਸ਼ਨ ਘੱਟ ਸੀ, ਨਹੀਂ ਸੀਗਾ, ਉਹਦੇ ਉਹ ਕੀਤਾ ਹੈਗਾ। ਇਨਫੈਕਟਡ ਈਅਰ ਬਾਅਦ ਚੋਂ ਹੀ ਕਰੀਦਾ ਹੈਗਾ ਆਪਰੇਟ, ਇਨਫੈਕਸ਼ਨ ਵਿੱਚ ਕਦੇ ਆਪਰੇਸ਼ਨ ਨਹੀਂ ਕਰੀਦਾ। ਬਾਕੀ ਮਰੀਜ਼ ਪੇਸ਼ੈਂਟ ਨੂੰ ਥੋੜੀ ਮਿਸਅੰਡਰਸਟੈਂਡਿੰਗ ਸੀਗੀ, ਉਹ ਕਲੀਅਰ ਹੋ ਚੁੱਕੀ ਹੋਈ ਹੈ ਉਹਦੇ ਨਾਲ।
ਤੁਹਾਡੇ ਕੋਲ ਹੀ ਨੇ ਹੁਣ ਇਸ ਤੱਕ?
ਹਾਂਜੀ, ਸਾਡੇ ਕੋਲ ਹੀ ਐਡਮਿਟ ਆ। ਉਹਨਾਂ ਦਾ ਪ੍ਰੋਪਰ ਟ੍ਰੀਟਮੈਂਟ ਚੱਲ ਰਿਹਾ, ਸਾਰੀ ਮੈਡੀਸਿਨਸ ਵਗੈਰਾ ਸਭ ਕੁਝ, ਟ੍ਰੀਟਮੈਂਟ ਵਧੀਆ ਚੱਲ ਰਿਹਾ। ਪੇਸ਼ੈਂਟ ਖਾਣਾ ਵਗੈਰਾ ਵੀ ਖਾ ਰਿਹਾ, ਸਵੇਰੇ ਉਹਦੀ ਡਰੈਸਿੰਗ ਚੇਂਜ ਹੋਈ ਹੈ, ਬਿਲਕੁਲ ਠੀਕ ਹੈ, ਸਟੇਬਲ ਹੈ ਪੇਸ਼ੈਂਟ।